ਸਿੰਘ ਔਜਲਾ ਨੇ ਦੂਰਬੀਨ ਦਿੱਤੀ ਆ। ਮਨਜੀਤ ਸਿੰਘ ਔਜਲਾ ਨੇ ਨਜ਼ਾਰਾ ਲਿਆਤਾ। ਇਹਦੇ ਨਾਲ ਤਾਂ ਕਬੂਤਰ ਚਿੜੀਆਂ ਐ ਵੇਖਦੇ ਆ ਜੇ ਆਪਣੇ ਹੱਥ 'ਚ ਹੀ ਆ ਜਾਂਦੇ ਆ। ਉਹ ਵੇਖ ਕਮਲੀਆ ਫਲਾਨਾ ਰੰਗ ਵਾਲਾ ਫਿਰਦਾ, ਉਹ ਗੁਲਾਬੀ ਰੰਗ ਵਾਲਾ ਫਿਰੀ ਜਾਂਦਾ, ਉਹ ਹਰੀ ਹਰੀ।
ਹੂੰ, ਮੈਨੂੰ ਵੀ ਦਿਖਾ ਦੇ।
ਰੁਕ ਜਾ, ਰੁਕ ਜਾ, ਮੈਨੂੰ ਵੇਖ ਲੈਣ ਦੇ। ਨਜ਼- ਐਵੇਂ ਲੱਗਦਾ ਹੱਥ 'ਚ ਹੀ ਆ ਗਿਆ ਕਬੂਤਰ। ਉਹ ਉਹ ਖੱਬਾ ਟੂਸਾ ਹਰਾ ਵਿਖੀ ਜਾਂਦਾ, ਨਜ਼ਾਰਾ ਹੀ ਆ ਗਿਆ। ਹਾਂ, ਹੁਣ ਤੂੰ ਵੀ ਵੇਖ ਲੈ, ਲੱਗਦਾ ਕੋਲੇ ਕੋਲੇ ਆ।
ਪਹਿਲਾਂ ਛਤਰੀ ਵਾਲੇ ਵੇਖ ਓਏ, ਇੰਨੀ ਤੇਰੀ ਵਾਲੇ ਤੂੰ ਪਹਿਲੀ ਵਾਰੀ ਲਾਈ ਐ। ਪਹਿਲਾਂ ਛਤਰੀ ਵਾਲੇ ਘੁਮਾ ਕੇ ਘੁਮਾ ਕੇ ਸੈੱਟ ਕਰਕੇ ਦੇ ਓਏ ਇਹਨੂੰ।
ਹਾਂ, ਜਮਾ ਕੋਲੇ ਆਏ, ਆ ਜਾਓ, ਆ ਜਾਓ, ਆ ਜਾਓ।
ਹੈਂ, ਫੜ ਲੈ।
ਹਾਂਜੀ।
ਜਿਹੜੇ ਉਹ ਛਤਰੀ ਤੇ ਬੈਠੇ ਆ ਵੀ ਕਬੂਤਰ ਫੜੇ ਨਹੀਂ ਜਾਣੇ ਬਹੁਤ ਹੈ, ਜਮਾਂ ਨੇੜੇ ਐ, ਫੜ ਲੇਗਾ।
ਜਮਾ ਨੇੜੇ ਹੈ ਜੀ, ਜਮਾ ਨੇੜੇ ਹੈ ਜੀ।
ਆ ਗਿਆ ਦੂਰਬੀਨ ਦਾ ਨਜ਼ਾਰਾ।
ਆ ਗਿਆ ਜੀ ਨਜ਼ਾਰਾ ਤਾਂ ਦੂਰਬੀਨ ਦਾ।
ਪੈ ਕੇ ਵੇਖ ਫਿਰ, ਪੈ ਕੇ ਪੈ ਕੇ ਤੂੰ ਵੀ ਵੇਖ, ਪੈ ਕੇ ਕਬੂਤਰ ਵੇਖ ਵੀ ਕਿਵੇਂ ਦੀਂਦੇ ਆ।
ਵਧੀਆ ਵੇਖਦੇ ਜੀ ਕਬੂਤਰ।
ਸੈੱਟ ਕਰ ਲਾ ਪਹਿਲਾਂ, ਸੈੱਟ ਸੈੱਟ ਕਰ ਲਾ, ਪਰ ਦੂਰ ਸੈੱਟ ਹੀ ਐ।
ਹਾਂਜੀ, ਵਧੀਆ ਦੇਖਦੇ ਆ ਜੀ। ਆਹ ਉੱਡੀ ਜਾਂਦੇ ਕਬੂਤਰ, ਜਮਾ ਨੇੜੇ ਹੱਥ 'ਚ ਆ ਗਏ।
ਹੱਥ 'ਚ ਆ ਗਏ। ਫੜ ਫੜ ਫੜ, ਕੋਲ ਦੀ ਟੱਪ ਕੇ ਫੜ ਲਾ, ਫੜ ਲਾ, ਫੜ ਲਾ।
ਆ ਅਰੇ ਗੁਲਾਬੀ ਬਗਲ ਵਾਲਾ ਆ ਗਿਆ।
ਵਧੀਆ ਦੂਰਬੀਨ ਹੈ,
ਹਾਂਜੀ ਹਾਂਜੀ, ਵਧੀਆ
ਦੂਰਬੀਨ ਬਹੁਤ ਜ਼ਿਆਦਾ ਘੈਂਟ
ਕਿਵੇਂ
ਜੀ,
ਆ ਬਾਈ, ਬਹੁਤ ਵਧੀਆ ਜੀ, ਬਹੁਤ
ਲੱਗੀ ਦੂਰਬੀਨ ਭਮੱਕੜਾ? ਹੈ,
ਵਧੀਆ ਜੀ।
ਵਧੀਆ ਜੀ।
ਬਹੁਤ ਵਧੀਆ।
ਹਾਂਜੀ।
ਹਾਂਜੀ,
ਲੰਮਾ ਵੇਖ ਫਿਰ ਕਬੂਤਰ ਦਾ ਵੇਖ ਲਿਆ ਹੁਣ, ਉਹ ਲੰਮਾ ਵੇਖ।
ਆਹ ਤਾਂ ਜਮਾ ਕਿੰਨੂ ਦਾ ਬੂਟਾ ਹੀ ਆਪਣੇ ਕੋਲ ਨੇੜੇ ਆ ਗਿਆ ਜੀ।
ਕਿੰਨੂ ਤੋੜ ਕੇ ਨਾ ਖਾਣ ਲੱਗ ਜੀ, ਕਿੰਨੂ ਬਹੁਤ ਬੂਟੇ ਬਹੁਤ ਦੂਰ ਹੈ।
ਨਹੀਂ, ਹਜੇ ਕੱਚੇ ਜੀ।
ਹੈਂ,
ਆ ਰਹੇ ਜੀ, ਆ ਖੜੇ।
ਆ ਖੜੇ,
ਆ ਕੋਠੀ ਤਾਂ ਜਮੇ ਕੋਲੇ ਆ ਗਈ।
ਕੋਠੀ ਕੋਲੇ ਆ ਗਈ।
ਹਾਂਜੀ, ਜਮਾ ਉਹਦੇ ਉੱਤੇ ਹੀ ਖੜਾ।
ਠੀਕ ਹੈ, ਠੀਕ ਹੈ। ਇਹਨੂੰ ਐ ਕਰ, ਆਪਣੇ ਥਾਂ 'ਚ ਲਿਆਓ ਕੋਠੀ ਨੂੰ, ਫਿਰ ਆਪਾਂ ਕਬਜ਼ਾ ਕਰ ਲਾਂਗੇ। ਹੈਂ
ਆ ਜਾ ਇੱਧਰ, ਇੱਧਰ।
ਭਮੱਕੜਾ ਕੀ ਆਂਦਾ, ਕੋਠੀ ਕੋਲੇ ਆ ਗਈ, ਆਪਾਂ ਕਬਜ਼ਾ ਕਰ ਲਾਂਗੇ।
ਹਾਂਜੀ,
ਹੈਂ,
ਕਬਜ਼ਾ ਕਰ ਲਾਂਗੇ।
ਹਾਂਜੀ
ਨਜ਼ਾਰਾ ਹੁਣ ਦੂ- ਦੂਰਬੀਨ ਦਾ।
ਹਾਂਜੀ
ਲੈ ਵੀ ਸਰਦਾਰ ਮਨਜੀਤ ਸਿੰਘ ਔਜਲਾ, ਜਵਾਕਾਂ ਨੂੰ ਬਣਾਤੀ ਮੌਜ, ਭਮੱਕੜ ਕੱਢ ਤੇ ਟਿੱਡੇ ਕੱਢ, ਕਹਿੰਦੇ ਵੀ ਨਜ਼ਾਰਾ ਆ ਗਿਆ। ਠੀਕ ਹੈ ਫਿਰ,
ਹਾਂਜੀ।
ਹਾਂਜੀ, ਬਹੁਤ ਵਧੀਆ ਜੀ।
Thank you ਕਰ ਦਿਓ ਮਨਜੀਤ ਸਿੰਘ ਦਾ ਫਿਰ।
Thank you ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਦੂਰਬੀਨ ਦੇਣ ਦਾ ਤੁਹਾਡਾ।
ਹਾਂ ਹਾਂ।
Thank you ਜੀ, ਸਤਿ ਸ਼੍ਰੀ ਅਕਾਲ ਜੀ।